ਅਨੰਦਪੁਰ ਦਾ ਮਤਾ ਕੋਈ ਵੱਖਰਾ ਦੇਸ਼ ਮੁਲਕ ਨਹੀਂ ਮੰਗਦਾ ਸੀ। ਮੈਂ ਕਹਿੰਦਾ ਇੱਕ ਵੀ ਮਸਲਾ ਉਹ ਨਹੀਂ ਜਿਹੜਾ ਸੰਵਿਧਾਨ ਦੇ ਨਾਲ ਟਕਰਾ ਖਾਂਦਾ ਹੋਵੇ, ਇੱਕ ਵੀ ਮਸਲਾ ਉਹ ਨਹੀਂ ਜਿਹੜਾ ਵੱਖਰੇ ਮੁਲਕ ਦੀ ਮੰਗ ਕਰਦਾ ਹੋਵੇ। ਇਸੇ ਕਰਕੇ ਸੰਤਾਂ ਨੇ, ਅਸੀਂ ਕਹਿੰਦੇ ਸੰਤਾਂ ਨੇ ਕਦੇ ਮੰਗਿਆ ਨਹੀਂ ਸੀ। ਸੰਤਾਂ ਨੇ ਅਨੰਦਪੁਰ ਦੇ ਮਤੇ ਤੇ ਜਿਹੜਾ ਛਿੱਤਰ ਕਰੜਾ ਕਰਕੇ ਇਹਨਾਂ ਨੂੰ ਕਿਹਾ ਸੀ ਲੜਾਈ ਲੜੋ। ਸਭ ਤੋਂ ਵੱਡੀ ਗੱਲ ਇਹ ਆ ਵੀ ਅਨੰਦਪੁਰ ਦੇ ਮਤੇ ਨੂੰ ਸਮਝਣ ਵਾਸਤੇ ਇਹ ਮੈਂ ਕਿਹਾ ਇੱਕ ਲਾਈਨ ਦੀ ਪਰਿਭਾਸ਼ਾ ਹੀ ਕਾਫੀ ਆ ਕਿ ਪੰਜਾਬ ਆਪਦਾ ਆਨੰਦ ਲਵੇ, ਸੈਂਟਰ ਆਪਦਾ ਆਨੰਦ ਲਵੇ, ਸਾਨੂੰ ਆਪਦੇ ਜਿਹੜੇ ਅਧਿਕਾਰ ਨੇ ਸਾਨੂੰ ਸਾਡੇ ਦਿੱਤੇ ਜਾਣ। ਤੁਸੀਂ ਜਿਵੇਂ ਪਾਣੀ ਦਾ ਮਸਲਾ ਲਾ ਲਓ, ਡੈਮਾਂ ਦਾ ਕੰਟਰੋਲ ਲਾ ਲਓ, ਪੰਜਾਬ ਯੂਨੀਵਰਸਿਟੀ ਦਾ ਮਸਲਾ ਲਾ ਲਓ, ਸਾਡੀਆਂ ਨੀਤੀਆਂ ਐਜੂਕੇਸ਼ਨ ਦੀ ਪਾਲਿਸੀ ਲਾ ਲਓ, ਸਾਡੀ ਇਕਨੋਮਿਕ ਪਾਲਿਸੀ ਲਾ ਲਓ, ਸਾਡੀ ਐਗਰੀਕਲਚਰ ਪਾਲਿਸੀ ਲਾ ਲਓ, ਇਹ ਸਾਰੇ ਮਸਲਿਆਂ ਦੇ ਉੱਤੇ ਕੀ ਆ ਸਾਡਾ ਸਟੇਟ। ਅਨੰਦਪੁਰ ਦਾ ਮਤਾ ਬਾਈ ਕੱਲਾ ਪ੍ਰੋਬਲਮ ਓਰੀਐਂਟਡ ਨਹੀਂ, ਸੋਲੂਸ਼ਨ ਓਰੀਐਂਟਡ ਸੀ। ਕੱਲੇ ਕੱਲੇ ਮਸਲੇ ਦਾ ਹੱਲ ਵੀ ਦੱਸਿਆ ਵੀ ਕਰਾਂਗੇ ਕਿਵੇਂ। ਬੜੀ ਸ਼ਾਨਦਾਰ ਮੈਂ ਕਿ ਡਰਾਫਟਿੰਗ ਜਿਹੜੀ ਉਹਦੀ ਹੋਈ ਸੀ। ਸ਼ੁਰੂਆਤ ਦੇ ਵਿੱਚ ਸਿਰਫ ਕੀ ਆ ਇੰਨਾ ਕੀ ਮਸਲਾ ਸੀ ਵੀ ਪੰਜਾਬ ਦੀ ਜਿਹੜੀ ਕੌਮ ਨੂੰ ਇੱਥੇ ਮੈਂ ਕਿ ਉਹ ਕੀਤਾ ਜਾਊਗਾ, ਅਹਿਸਾਸ ਕਰਾਇਆ ਜਾਊ ਮੈਂ ਕਿ ਖੁਦ ਮੁਖਤਿਆਰੀ ਦਾ। ਪਰ ਜਿਹੜਾ ਉਹਨੂੰ ਕੀ ਆ ਡਿਟੇਲ ਦੇ ਵਿੱਚ ਜਦੋਂ ਤਿਆਰ ਕਰ ਲੈਂਦੇ ਆ ਸਾਡੇ ਬੁੱਧੀਜੀਵੀ, ਹੁਣ ਸਾਡੇ ਬੁੱਧੀਜੀਵੀ ਮੈਂ ਤਾਂ ਹੀ ਕਹਿੰਦਾ ਵੀ ਸਾਡੇ ਕੋਲ ਤਾਂ ਇਹੋ ਜਿਹੇ ਮੌਕੇ ਸੀਗੇ ਜਿਹੜੇ ਨੂੰ ਖਤਮ ਕਰ ਦਿੱਤਾ ਗਿਆ। ਕਪੂਰ ਸਿੰਘ ਵਰਗਿਆਂ ਨੂੰ ਪਹਿਲਾਂ ਖਤਮ ਸੈਂਟਰ ਦੇ ਵਿੱਚੋਂ ਕੱਢਿਆ ਜਾਂਦਾ ਉਹਨਾਂ ਨੂੰ। ਉਹ ਜਾਣਦੇ ਸੀਗੇ ਕਿ ਕਿਸ ਤਰੀਕੇ ਨਾਲ ਧੱਕਾ ਹੋ ਰਿਹਾ ਸੀ। ਪਟੇਲ ਵਰਗਿਆਂ ਨੇ ਜਦੋਂ ਸਾਨੂੰ ਕਿਹਾ ਸੀ ਜਰਾਇਮ ਪੇਸ਼ਾ ਕੌਮ ਦਾ ਵਿਰੋਧ ਕਰਨ ਵਾਲਾ ਵੀ ਕਪੂਰ ਸਿੰਘ ਸੀ। ਤਾਂ ਉਹਨਾਂ ਬੰਦਿਆਂ ਦਾ ਡਰਾਫਟ ਕੀਤੇ ਸਮਝੌਤੇ ਨੂੰ ਬਦਨਾਮ ਜਿਸ ਤਰੀਕੇ ਨਾਲ ਕੀਤਾ ਗਿਆ। ਹੁਣ ਇਹਦੇ ਵਿੱਚ ਜੇ ਆਪਾਂ ਡਿਟੇਲ 'ਚ ਬਾਹਲੀ ਗੱਲ ਨਾ ਕਰੀਏ ਤਾਂ 73 ਤੋਂ ਬਾਅਦ ਮੈਂ ਕਹਿੰਦਾ ਵੀ ਅਕਾਲੀ ਦਲ ਨੇ ਬੇਸ਼ੱਕ ਉਹ ਮਤਾ ਲੈ ਆਂਦਾ ਸੀ, ਪਰ ਉਦੋਂ ਬਾਅਦ ਵਿਸਾਰਤਾ। ਵਿਸਾਰਨ ਤੋਂ ਬਾਅਦ ਬਈ 75 'ਚ ਐਮਰਜੈਂਸੀ ਲੱਗਦੀ ਆ, 77 ਦੇ ਤੱਕ ਕੀ ਐਮਰਜੈਂਸੀ ਰਹਿੰਦੀ ਆ, ਤੇ ਐਮਰਜੈਂਸੀ ਹਟਾਉਣ ਤੋਂ ਬਾਅਦ ਫਿਰ ਕੀ ਇਹਨਾਂ ਦੇ ਭੁੱਲਿਆਂ ਦੇ ਯਾਦ ਆ ਜਾਂਦਾ ਅਕਾਲੀ ਦਲ ਦੇ, ਕਿਉਂਕਿ ਜਿੰਨੇ ਵਾਰੀ ਅਕਾਲੀ ਦਲ ਕੀ ਆ ਮਰਦਾ ਉਦੋਂ ਫਿਰ ਅਨੰਦਪੁਰ ਦਾ ਮਤਾ ਦੇ ਕੀ ਆ ਸਹਾਰਾ ਲੈਂਦੇ ਆ ਇਹ। ਹੁਣ ਸੁਖਬੀਰ ਬਾਦਲ ਨੂੰ ਵੀ ਲੋੜ ਆ ਅਨੰਦਪੁਰ ਦੇ ਮਤੇ ਦਾ ਸਹਾਰਾ ਲੈ ਕੇ, ਮੈਂ ਕਹਿੰਦਾ ਉਹਦੇ ਪਹਿਰਾ ਦੇ ਦੇ ਅੱਜ ਸਾਰਾ ਪੰਜਾਬ ਛੱਡ ਅਸੀਂ ਵੀ ਨਾਲ ਤੁਰਾਂਗੇ ਯਾਰ। ਅਕਾਲੀ ਦਲ ਉਹਦੇ ਉੱਤੇ ਪਹਿਰਾ ਤਾਂ ਦੇਵੇ ਨਾ, ਕਿਉਂਕਿ ਉਹ ਮਸਲਾ ਸਾਡੀ ਹਰ ਸਮੱਸਿਆ ਦਾ ਹੱਲ ਆ, ਕੋਈ ਸਮੱਸਿਆ ਬਾਕੀ ਨਹੀਂ ਰਹਿੰਦੀ। ਐਡਾ ਡਿਟੇਲ ਦੇ ਵਿੱਚ ਤਿਆਰ ਕੀਤਾ। 1978 ਦੇ ਵਿੱਚ ਆ ਕੇ ਜਦੋਂ ਸਰਕਾਰ ਸੈਂਟਰ ਦੀ ਬਣਦੀ ਆ ਤਾਂ ਉਦੋਂ ਜਨਸੰਘ ਦੀ ਸਰਕਾਰ ਦੇ ਭਾਈਵਾਲ ਕੌਣ ਬਣਦੇ ਆ? ਬਾਦਲ ਕੇ। ਸੈਂਟਰ 'ਚ ਤੁਹਾਡਾ ਹਿੱਸਾ ਯਾਰ, ਜਿੰਨੀਆਂ ਤੁਹਾਡੀਆਂ ਮਦਾਂ ਹੈਗੀਆਂ ਸੈਂਟਰ ਦੀਆਂ ਘੱਟੋ ਘੱਟ ਤੁਸੀਂ ਹੱਲ ਕਰਾ ਸਕਦੇ ਸੀ, ਪਰ ਉਹ ਹੱਲ ਕਿਉਂ ਨਹੀਂ ਹੋਈਆਂ? ਉਹ ਬੜੀ ਇੰਟਰਸਟਿੰਗ ਗੱਲ ਆ ਬਈ। ਅਸਲ ਦੇ ਵਿੱਚ ਮਸਲਾ ਇਹ ਸੀ ਵੀ ਇਹਨਾਂ ਨੂੰ ਸ਼ੁਰੂ ਤੋਂ ਜਿਵੇਂ ਆਪਾਂ ਕਹਿ ਦਿੰਦੇ ਨੇ ਕੁਰਸੀਆਂ ਪਿਆਰੀਆਂ ਸੀ ਆਪਦੀਆਂ, ਇਹਦੇ ਕਰਕੇ ਇਹਨਾਂ ਨੇ ਕੀ ਆ ਸੈਂਟਰ 'ਚ ਜਾ ਕੇ ਉਹ ਰੌਲੇ ਕੀ ਆ ਚੱਕੇ ਨਹੀਂ। ਇਹ ਸਿਰਫ ਜਦੋਂ ਕੀ ਆ ਸੱਤਾ ਆਉਂਦੀ ਸੀ ਤਾਂ ਫਿਰ ਉਹ ਕੀ ਆ ਨਜ਼ਾਰੇ ਲੈਣ 'ਚ ਵਿਅਸਤ ਹੋ ਜਾਂਦੇ ਸੀ। ਇਹ ਆਪਦੇ ਕੀ ਆ ਸੋਚਦੇ ਸੀ ਸਾਨੂੰ ਕੀ ਮਿਲੂਗਾ, ਸਾਨੂੰ ਸੈਂਟਰ 'ਚ ਕਿਹੜੀ ਵਜ਼ੀਰੀ ਮਿਲੂਗੀ।